ਕਹਿੰਦੇ ਵੀ ਸਹਾਣੇ ਕੱਡ- ਕਬੱਡੀ ਕੱਪ ਦੇ ਉੱਤੇ ਕਤਲ ਹੋ ਗਿਆ। ਕਤਲ ਕਿਹਦਾ ਹੋ ਗਿਆ? rana blachaur ਦਾ ਕਤਲ ਹੋ ਗਿਆ। ਇੱਕ ਵਧੀਆ ਪ੍ਰਮੋਟਰ ਤੇ ਸਪਾਂਸਰ ਸੀਗਾ, ਟੀਮਾਂ ਤਿਆਰ ਕਰਦੇ ਸੀ ਹਨਾ, ਵੱਡੇ ਵੱਡੇ ਟੂਰਨਾਮੈਂਟ ਕਰਾਉਣ ਦੇ ਵਿੱਚ ਯੋਗਦਾਨ ਦਿੰਦੇ ਸੀਗੇ ਹਨਾ। ਅੱਜ ਕਹਿੰਦੇ ਸਨਮਾਨ ਹੋਣਾ ਸੀ ਉਹਦਾ ਟੂਰਨਾਮੈਂਟ ਤੇ ਸਹਾਣੇ ਮੁ- ਅਹ ਸੋਨੇ ਦੀ ਮੁੰਦਰੀ ਨਾਲ। ਪਰ ਕੁਝ ਸ਼ਰਾਰਤੀ ਬੰਦੇ ਆਏ ਜਿਨ੍ਹਾਂ ਨੇ ਕਤਲ ਕਰਿਆ। ਕਹਿੰਦੇ rana blachaur ਨੂੰ ਆ ਕੇ ਕਹਿੰਦੇ ਵੀ ਤੇਰੇ ਨਾਲ ਅਸੀਂ ਫੋਟੋ ਕਰਾਉਣੀ ਹੈ ਨਾ। ਉਹ ਫੋਟੋ ਕਰਾਉਣ ਖਾਤਰ ਲੋਟ ਹੋਣ ਲੱਗਿਆ, ਮਗਰ ਦੇ ਬੰਦੇ ਨੇ ਕਹਿੰਦੇ ਮੂੰਹ ਦੇ ਉੱਤੇ ਮਾਰਿਆ। ਦੇਖੋ ਕਿ ਮੈਂ ਮੂੰਹ ਦੇ ਉੱਤੇ ਕੱਪੜਾ ਪਾ ਲਿਆ ਸਲੋਟ ਨਾ, ਕੱਪੜਾ ਪਾ ਕੇ ਮੂੰਹ ਦੇ ਉੱਤੇ ਫੇਰ ਕਹਿੰਦੇ ਮੂੰਹ ਦੇ ਉੱਤੇ ਫੈਰ ਮਾਰੇ ਆ ਤੇ ਹਸਪਤਾਲ ਲਿਜਾ ਕੇ ਤਾਂ ਡਿਕਲੇਅਰ ਹੀ ਹੋ ਗਿਆ ਵੀ ਉਹ ਡੈਡ ਆ ਹਨਾ, ਕਿਉਂਕਿ ਜਦੋਂ ਸਿਰ 'ਚ ਫੈਰ ਵੱਜਦਾ, ਪਤਾ ਨਹੀਂ ਕਿੰਨੇ ਕੁ ਫੈਰ ਵੱਜੇ, ਮਾਰੇ ਸਿਰ 'ਚ ਆ, ਮਗਰ ਦੀ ਬੰਦੇ ਦੇ ਅੱਖਾਂ ਵੀ- ਜਿਵੇਂ ਮਗਰਲੇ ਪਾਸੇ ਖੜ ਕੇ ਫੋਟੋ ਖਿਚਾਉਣ ਖੜੇ ਨੇ, ਉੱਤੋਂ ਦੀ ਕੱਪੜਾ ਪਾ ਲਿਆ ਤੇ ਫਿਰ ਇੱਥੋਂ ਲਾ ਲਾ ਫੈਰ ਮਾਰੇ ਆ ਤੇ ਨਾਲ ਦੀ ਨਾਲ ਮਰ ਗਿਆ ਯਾਰ। ਬਹੁਤ ਮਾੜੀ ਗੱਲ ਹੋਈ ਯਾਰ, ਜਿੰਨੀ ਵੀ ਕਹਦੇ ਵੀ ਉਨੀ ਮਾੜੀ ਗੱਲ ਹੋਈ ਯਾਰ।